ਚੁੱਪ ਕਰ ਜਾ ਹੁਣ। ਆਏ ਹਾਏ। ਸੋ ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਦਾ ਨਵਾਂ ਵਲੌਗ ਤੁਹਾਡੇ ਲੈ ਕੇ ਆਇਆ। ਦੁਪਹਿਰ ਦੇ 3 ਵਜਣ ਵਾਲੇ ਨੇ। ਸੋ ਆਪਣਾ ਦਾ ਦੇਖਦੇ ਨਵਾਂ ਵਲੌਗ ਹੈ। ਸੋ ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਗਲੀ ਦਾ ਵਿਊ। ਕਣੀਆਂ ਪੈ ਰਹੀਆਂ ਨੇ, ਸਕਰੀਨ ਕਣੀਆਂ ਨਾਲ ਭਿੱਜ ਗਈ ਹੈ। ਸੋ ਤੁਹਾਨੂੰ ਦਿਖਾਉਂਦੇ ਆ ਗਲੀ ਦਾ ਵਿਊ। ਤੁਸੀਂ ਕਰੋ ਚੈੱਕ ਗਾਇਸ, ਮੀਂਹ ਪੈ ਰਿਹਾ। ਕਰੋ ਚੈੱਕ ਗਾਇਸ, ਮੀਂਹ ਪੈ ਰਿਹਾ। ਜੁਪੀਟਰ ਆ ਸਾਲਿਆ। ਸੋ ਇਹਦਾ ਆਪਾਂ ਜੁਪੀਟਰ ਦੀ ਹੈਡਲਾਈਟ ਸੈੱਟ ਕਰਨੀ ਸੀ ਆਪਣੇ ਵਾਲੀ ਦੀ। ਸੋ ਆਪਾਂ ਕਰਦੇ ਹਾਂ ਤੇ ਆਹ ਦੇਖੋ ਕੰਧ ਤੇ ਕੀ ਲਿਖਿਆ ਮੈਂ। ਕਰੋ ਚੈੱਕ ਬਲਰ। ਸੋ ਇਹ ਦੱਸੋ ਕਿਹਦਾ ਨਾਮ ਲਿਖਿਆ। ਆਪਾਂ ਆਪਣੀ ਜੁਪੀਟਰ ਦੀ ਹੈਡਲਾਈਟ ਸੈੱਟ ਕਰਦੇ ਹਾਂ। ਚਲੋ ਚੱਲੀਏ। ਗਾਇਸ, ਪ੍ਰਿੰਸ ਦਾ ਪਤਾ ਨਹੀਂ ਕਿੱਥੇ ਆ ਉਹ, ਪਤਾ ਨਹੀਂ ਨਾਨੀ ਘਰ ਆ, ਪਤਾ ਨਹੀਂ ਘਰੇ ਆ। ਮੈਸੇਜ ਕੀਤਾ ਸੀ, ਮੈਸੇਜ ਦੇਖਿਆ ਨਹੀਂ ਉਹਨੇ। ਹਰ ਵਾਰ ਦਾ ਤਾਂ ਆਹੀ ਕੰਮ ਆ, ਮੈਸੇਜ ਤਾਂ ਦੇਖਦਾ ਨਹੀਂ ਉਹ ਕਦੇ ਵੀ। ਆਪਾਂ ਸਾਈਕਲ ਤੇ ਬਹਿ ਚੁੱਕੇ ਸੀ, ਆਪਾਂ ਸਾਈਕਲ ਚਲਾ ਕੇ ਮਿਲਦੇ ਤੁਹਾਨੂੰ। ਚਲੋ ਚੱਲੀਏ। ਇਹ ਘੰਟੇ ਚੱਲਦੀ ਹੈ। ਆਈਫੋਨ ਚੈੱਕ ਕਰੋ, ਆਪਾਂ ਇਹ 'ਚ ਵੀ ਬਲੌਗ ਬਣਾਵਾਂਗੇ ਕਦੇ ਜੇ ਆਪਾਂ ਕਿਤੇ ਪਹਾੜਾਂ 'ਚ ਗਏ। ਗਾਇਸ, ਬਲਰ ਦੇਖੋ ਕਿੰਨਾ ਘੈਂਟ ਹੈ ਆਪਣੇ ਫੋਨ ਦਾ ਵੀ, ਸੈਮਸੰਗ ਦਾ ਪਿੱਛੇ। ਸੋ ਅੱਜ ਆਪਾਂ ਇੱਕ ਟਾਇਰ ਧੋ ਲਿਆ ਜੁਪੀਟਰ ਦਾ। ਸੋ ਆਪਾਂ ਹੁਣ ਇਹਨੂੰ ਫਿੱਟ ਕਰਾਂਗੇ ਤੇ ਅਗਲਾ ਧੋਨੇ ਆਪਾਂ। ਚਲੋ ਗਾਇਸ, ਸੋ ਗਾਇਸ, ਸ਼ਾਮ ਦੇ 4 ਵੱਜ ਚੁੱਕੇ ਨੇ। ਆਪਾਂ ਜੁਪੀਟਰ ਆਪਣੀ ਧੋਤੀ ਸੀ ਪੂਰੀ ਸ਼ੈਂਪੂ ਸ਼ੈਂਪੂ ਮਾਰ ਕੇ। ਸੋ ਜਮਾਂ ਹੀ ਲੁੱਕ ਚੇਂਜ ਹੋ ਚੁੱਕੀ ਉਹਦੀ। ਸੋ ਆਪਾਂ ਹੁਣ ਨਹਾਵਾਂਗੇ, ਨਹਾਉਣ ਲੱਗੇ ਹਾਂ ਬਸ ਆਪਾਂ ਥੋੜ੍ਹੀ ਦੇਰ ਤੱਕ। ਪਹਿਲਾਂ ਆਪਾਂ ਮੈਗੀ ਖਾ ਲਈਏ। ਤੁਹਾਨੂੰ ਆਪਾਂ ਜੁਪੀਟਰ ਦੀ ਲੁੱਕ ਦਿਖਾਉਂਦੇ ਹਾਂ, ਚਲੋ ਚੱਲੀਏ। ਗਾਣੇ ਚੱਲ ਰਹੇ ਨੇ, ਆਪਾਂ ਤੁਹਾਨੂੰ ਜੁਪੀਟਰ ਬਾਹਰ ਕੱਢ ਕੇ ਮਿਲਦੇ ਹਾਂ। ਆਪਾਂ ਨਹਾ ਕੇ ਰੈਡੀ ਹੋ ਚੁੱਕੇ ਸੀ। ਸੋ ਆਪਾਂ ਮਾੜਾ ਜਿਹਾ ਬਾਹਰ ਚੱਲੇ ਸੀ ਤੇ ਆਪਾਂ ਕੱਪੜੇ ਪ੍ਰੈਸ ਕਰਾ ਕੇ ਲੈ ਕੇ ਆਣੇ। ਆਪਾਂ ਰੈਡੀ ਹੋ ਚੁੱਕੇ ਸੀ ਨਹਾ ਕੇ। ਸੋ ਆਪਾਂ ਕੱਪੜੇ ਪ੍ਰੈਸ ਕਰਨ ਜਾਣੇ ਆ। ਚਲੋ ਚੱਲਦੇ ਹਾਂ, ਤੁਸੀਂ ਬਲੌਗ ਵਿੱਚ ਬਣੇ ਰਹੋ। ਪ੍ਰੈਸ ਵਾਲੇ ਕੱਪੜੇ ਦੇ ਆਉਂਦੇ ਹਾਂ। ਸੋ ਆਪਾਂ ਫਿਰ ਪੈਟਰੋਲ ਪਵਾਉਣ ਚੱਲਦੇ ਹਾਂ। ਸੋ ਚੱਲਦੇ ਹਾਂ, ਚਲੋ ਚੱਲੀਏ। ਪ੍ਰੈਸ ਵਾਲੇ ਕੋਲ ਆਏ ਸੀ, ਪ੍ਰੈਸ ਵਾਲਾ ਗਾਇਬ ਹੋ ਗਿਆ, ਪਤਾ ਨਹੀਂ ਕਿੱਥੇ ਗਿਆ। ਚਲੋ ਕੋਈ ਨਹੀਂ, 5 ਮਿੰਟ ਵੇਟ ਕਰਦੇ ਹਾਂ ਆਪਾਂ, ਦੇਖਦੇ ਹਾਂ ਆਉਂਦਾ ਹੋਊਗਾ। ਜੇ ਆਉਂਦਾ 5 ਮਿੰਟ ਤੱਕ ਠੀਕ ਆ, ਨਹੀਂ ਤਾਂ ਆਪਾਂ ਕਿਤੇ ਹੋਰ ਚੱਲਦੇ ਹਾਂ। ਸੋ ਗਾਇਸ, ਪ੍ਰੈਸ ਵਾਲਾ ਖੜਾ ਨਹੀਂ, ਪ੍ਰੈਸ ਵਾਲਾ ਅੰਕਲ ਜੀ ਦੁਬਾਰਾ ਮਿਲ ਗਏ ਨੇ ਇੱਕ। ਸੋ ਚੱਲਦੇ ਹਾਂ। ਨਹੀਂ ਨਹੀਂ ਨਹੀਂ, ਉਹ ਨਹੀਂ, ਸਾਡੇ ਰਿਸ਼ਤੇਦਾਰ ਉਹਨਾਂ ਦੇ। ਸੋ ਗਾਇਸ, ਆਪਾਂ ਪ੍ਰੈਸ ਵਾਲੇ ਵੀਰੇ ਨੂੰ ਕੱਪੜੇ ਦਿੱਤੇ ਸੀ। ਸੋ ਆਪਾਂ ਤੁਹਾਨੂੰ ਪੈਟਰੋਲ ਪਵਾ ਕੇ ਮਿਲਦੇ ਹਾਂ। ਪੈਟਰੋਲ ਪਵਾਉਣ ਚੱਲੇ ਹਾਂ ਆਪਾਂ। ਸੋ ਗਾਇਸ, ਆਪਾਂ ਤੁਹਾਨੂੰ ਪੈਟਰੋਲ ਪਵਾ ਕੇ ਮਿਲਦੇ ਹਾਂ ਤੇ ਬਲੌਗ ਵਿੱਚ ਬਣੇ ਰਹੋ। ਅੱਗੇ ਵਾਲਾ ਪੈਟਰੋਲ ਵਧੀਆ, ਨਾਲੇ ਉੱਥੇ ਭਾਈ ਵੀ ਚੱਜਦਾ ਉੱਥੇ ਥੋੜ੍ਹਾ। ਸੋ ਆਪਾਂ ਤੁਹਾਨੂੰ ਪੈਟਰੋਲ ਪਵਾ ਕੇ ਮਿਲਦੇ ਹਾਂ।
ਸੋ ਇਹਦੇ ਪੈਟਰੋਲ ਪਾ ਲਿਆ ਸੀ, ਤੁਹਾਨੂੰ ਘਰੇ ਆ ਕੇ ਮਿਲਦੇ ਆ ਤੇ ਤੁਹਾਨੂੰ ਰੋਡ ਦਿਖਾਉਂਦੇ ਆ ਮਾੜਾ ਜਿਹਾ ਰੋਡ। ਦੇਖੀ ਚੱਲ ਜੱਟ ਪਾ ਦੂਗਾ ਸੋਹਣੀਏ, ਸਾਰਿਆਂ ਤੋਂ ਅੱਡ ਮੇਰੇ ਰਾਹ, ਮੈਨੂੰ ਕਿਸੇ ਦੀ ਕੀ ਪਰਵਾਹ ਸੋਹਣੀਏ, ਦੇਖੀ ਚੱਲ ਜੱਟ ਪਾ ਦੂਗਾ, ਮੈਨੂੰ ਕਿਸੇ ਦੀ ਕੀ ਪਰਵਾਹ ਸੋਹਣੀਏ, ਦੇਖੀ ਚੱਲ ਜੱਟ ਪਾ ਦੂਗਾ, ਆਓ ਸਾਰਿਆਂ ਤੋਂ ਅੱਡ ਮੇਰੇ ਰਾਹ। ਸੋ ਗਾਇਸ ਆਪਾਂ ਮਹੱਲੇ ਜਾ ਚੁੱਕੇ ਸੀ, ਸੋ ਆਪਾਂ ਤੁਹਾਨੂੰ ਘਰੇ ਆ ਕੇ ਮਿਲਦੇ ਹਾਂ। ਛੇ ਚਲੋ। ਸੋ ਗਾਇਸ ਭਰਾ ਮਿਲਿਆ ਛੋਟਾ, ਪੌਪਕੌਰਨ ਖਾ ਰਿਹਾ ਇਹ।
100 ਹੋ ਗਿਆ।
ਆ ਪ੍ਰਿੰਸ ਆ ਗਿਆ, ਉਹ ਜਵਾਕ ਦੱਬਦਾ ਵਿਚਾਰੇ ਨੂੰ। ਸੋ ਗਾਇਸ ਆਪਾਂ ਬਾਅਦ ਚੋਂ ਮਿਲਾਂਗੇ ਤੁਹਾਨੂੰ, ਠੀਕ ਹੈ। ਅਸੀਂ ਜਾ ਕੇ ਆਏ, ਹੈਲੋ ਕਰਦੇ ਨਾਲੇ ਬੋਲਦੇ ਕੁਛ ਬੋਲ ਵੀ ਦੇ ਹੁਣ।
ਹੈਲੋ ਨਹੀਂ ਬਾਏ।
ਸਬਸਕ੍ਰਾਈਬ ਕਰ ਲਓ।
ਸੋ ਗਾਇਸ ਆਪਾਂ ਕਲੋਨੀ ਆਏ ਸੀ, ਆਪਣੇ ਵੀਰ ਭਰਾ ਖੇਡਦੇ ਪਏ ਨੇ, ਤੁਹਾਨੂੰ ਦਿਖਾਉਂਦੇ। ਉਹ ਖੜਦਾ ਯਾਰ, ਉਹ ਗੱਡੀ 'ਚ ਬੈਠੇ ਨਾ ਹਿੱਲੀ ਜਾਂਦੇ ਹੋ ਯਾਰ। 15 ਸਕੋਰ ਹੋ ਗਿਆ। ਟਪੂਸੀਆਂ ਮਾਰਦਾ ਹੋਇਆ ਇੱਕੋ ਦੇਖ ਲਓ। ਔਜਲਾ ਜੀ, ਉਹ ਚੁੱਪ ਕਰ ਜਾ ਹੁਣ। ਓਏ ਹੋਏ ਓਏ
ਚੌਕਾ 19 4 23।
ਉਹ ਸਾਲਿਆ।
ਹੋਰ ਕੀ ਸਾਲਾ ਜ਼ਿਆਦਾ ਖੋ ਖੋ ਦੇ ਸਟੈਂਡ ਲੈ ਲਾ ਜਾਂ ਫਿਰ ਕ੍ਰਿਕਟ
2x
ਆ ਦੇ ਉਹਦੇ।
ਆਪਾਂ ਕਲੋਨੀ ਚ ਆਏ ਸੀ, ਆਪਾਂ ਤੁਹਾਨੂੰ 10 ਮਿੰਟ ਤੱਕ ਪ੍ਰੈਸ ਵਾਲੇ ਕੋਲ ਚੱਲਾਂਗੇ। ਸੋ ਆਪਾਂ ਕੱਪੜੇ ਲੈ ਕੇ ਚੱਲਦੇ ਆ ਤੇ ਚੱਲਦੇ ਆ ਜਗਰਾਤੇ ਤੇ। ਚਲੋ ਚੱਲੀਏ।
ਦੇਖ ਰੱਖਤੇ ਥਾਪੀ ਮੈਂ ਜੋ ਪੱਟਾ ਦੀ ਜਾਨ ਨਹੀਂ ਹੈਗੀ ਥਾਪੀ।
ਥਾਪੀ ਮਾਰੀ। ਉਹ ਬਲੌਗ ਆ ਕੇ ਦੇਖ। ਸੋ ਗਾਇਸ ਆਪਾਂ ਪ੍ਰੈਸ ਵਾਲੇ ਕੱਪੜੇ ਲੈਣ ਆਏ ਸੀ, ਸੋ ਆਪਾਂ ਕੱਪੜੇ ਲੈ ਕੇ ਚੱਲਦੇ ਆ। ਸੋ ਤੁਹਾਨੂੰ ਦਿਖਾਉਂਦੇ ਆ, ਪ੍ਰੈਸ ਵਾਲੇ ਕੱਪੜੇ ਲੈਣੇ ਸੀ। ਸੋ ਆਪਾਂ ਹੁਣ ਘਰ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਕੁਛ ਕੋਲ ਆ ਗਏ ਸੀ ਆਪਣੀ ਗਲੀ ਕੋਲ, ਚੱਲੇ ਨੇ ਪਤਾ ਨਹੀਂ ਕਿੱਥੇ। ਸੋ ਕਹਿੰਦੇ ਆਪਾਂ ਰੇਡੀਓ ਚੁੱਕੇ ਸੀ, ਸੋ ਚੱਲਦੇ ਆ ਆਪਾਂ ਉਧਰ ਨੂੰ। ਉਸ ਤੋਂ ਬਾਅਦ ਆਪਾਂ ਜਗਰਾਤੇ ਚੱਲਦੇ ਆ ਤੇ ਮਿਲਦੇ ਆ।
ਚੇਨਾ ਜੂਨਾ ਪਾਉਣ
ਜਗਰਾਤਾ ਪੂਰਾ ਸਕੂਨ ਹੋ ਗਿਆ ਸੀ। ਸੋ ਆਪਾਂ ਘਰ ਆ ਗਏ ਸੀ ਜਿਨ੍ਹਾਂ ਦਾ ਘਰੇ ਜਗਰਾਤਾ ਸੀ। ਸੋ ਤੁਹਾਨੂੰ ਟਾਈਮ ਹੁਣ 5 ਵਜਣ ਵਾਲੇ ਨੇ ਤੇ ਸੋ ਤੁਹਾਨੂੰ ਦਿਖਾਉਂਦੇ ਆ ਐਕਟਰ ਲੋਕ। ਸੋ ਗਾਇਸ ਸਵੇਰ ਦੇ 6 ਵੱਜ ਚੁੱਕੇ ਸੀ, ਆਪਾਂ ਉਹਨਾਂ ਦੇ ਘਰੇ ਸੀ ਰਿਸ਼ਤੇਦਾਰਾਂ ਦੇ।
ਇੱਧਰ ਤਾਂ
ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਵੇਰ ਦਾ ਵਿਊ, ਚੈੱਕ ਕਰਿਓ ਮਾੜਾ ਜਿਹਾ। ਸੋ ਗਾਇਸ ਕਰੋ ਚੈੱਕ ਸਵੇਰ ਦਾ ਵਿਊ।
ਉਹ ਜਦੋਂ ਹੁਣ ਬੈਠੇ ਇਕੱਠੇ ਆ ਮੈਂ ਸ਼ਕਤੀਆਂ।